ਆਪਰੇਸ਼ਨ ਸਿੰਦੂਰ ਤੇ ਬੋਲੇ ਰੱਖਿਆ ਮੰਤਰੀ ਰਾਜਨਾਥ ਸਿੰਘ, ਕਿਹਾ ਦਬਾਅ ਦੇ ਵਿੱਚ ਨਹੀਂ ਰੋਕਿਆ ਗਿਆ ਆਪਰੇਸ਼ਨ। ਪਾਕਿਸਤਾਨ ਕਾਰਵਾਈ ਰੋਕਣ ਦੇ ਲਈ ਗਿੜਗੜਾਇਆ। ਪਾਕਿਸਤਾਨ ਦੇ ਡੀਜੀਐਮਓ ਨੇ ਭਾਰਤ ਦੇ ਨਾਲ ਕੀਤਾ ਸੰਪਰਕ। ਜੰਮੂ ਕਸ਼ਮੀਰ ਦੇ ਵਿੱਚ ਫੌਜ ਦਾ ਆਪਰੇਸ਼ਨ ਮਹਾਦੇਵ ਜਾਰੀ। ਪਹਿਲਗਾਮ ਨੇੜੇ ਮੁੱਠਭੇੜ ਦੇ ਵਿੱਚ ਤਿੰਨ ਅੱਤਵਾਦੀ ਢੇਰ। ਸੂਤਰਾਂ ਦੇ ਮੁਤਾਬਿਕ ਅੱਤਵਾਦੀ ਪਹਿਲਗਾਮ ਹਮਲੇ 'ਚ ਸ਼ਾਮਲ ਨੇ, ਮਾਰੇ ਗਏ ਟੈਰਰਿਸਟ। ਖਟਕੜ ਕਲਾਂ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਸ਼ਹੀਦ ਭਗਤ ਸਿੰਘ ਹੈਰੀਟੇਜ ਕੰਪਲੈਕਸ ਦਾ ਰੱਖਿਆ ਨੀਂਹ ਪੱਥਰ। ਬਵੰਜਾ ਕਰੋੜ ਰੁਪਏ ਦੀ ਲਾਗਤ ਨਾਲ ਹੋਵੇਗਾ ਤਿਆਰ। ਪੰਜਾਬ ਦੇ ਵਿੱਚ ਲੋੜ ਤੋਂ ਵੱਧ ਯੂਰੀਆ ਖਾਦ ਦੀ ਖਰੀਦ ਨੂੰ ਲੈ ਕੇ ਕੇਂਦਰ ਸਰਕਾਰ ਸਖਤ। ਟੌਪ ਦਸ ਰਿਟੇਲਰਸ ਦੀ ਲਿਸਟ ਦੇ ਵਿੱਚ ਲਿਸਟ ਕੀਤੀ ਜਾਰੀ। ਪੰਜਾਬ ਸਰਕਾਰ ਤੋਂ ਪੰਜ ਅਗਸਤ ਤੱਕ ਮੰਗੀ ਰਿਪੋਰਟ। ਲੈਂਡ ਪੂਲਿੰਗ ਸਕੀਮ ਦੇ ਖਿਲਾਫ ਅਕਾਲੀ ਦਲ ਦਾ ਵੱਡਾ ਪ੍ਰਦਰਸ਼ਨ। ਮੋਹਾਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਮੁਜ਼ਾਹਰਾ। ਸੁਖਬੀਰ ਬੋਲੇ, ਸਰਕਾਰ ਕਰ ਰਹੀ ਹੈ ਜ਼ਮੀਨ ਮਾਲਕਾਂ ਦੇ ਨਾਲ ਧੱਕਾ। ਰਾਮਪੁਰਾ ਫੂਲ ਦੇ ਵਿੱਚ ਵਿਦਿਆਰਥੀਆਂ ਨੇ ਚੁੱਕਿਆ ਧਰਨਾ, ਕਿਹਾ ਸ਼ੁੱਕਰਵਾਰ ਤੱਕ ਹੋਵੇ ਮਾਮਲੇ ਦਾ ਹੱਲ, ਨਹੀਂ ਤਾਂ ਪੱਕੇ ਤੌਰ ਤੇ ਦੇਵਾਂਗੇ ਧਰਨਾ। ਕਾਲਜ ਤੇ ਫਰਜ਼ੀ ਡਿਗਰੀਆਂ ਦੇਣ ਦੇ ਲੱਗੇ ਨੇ ਇਲਜ਼ਾਮ। ਜਲੰਧਰ ਸਿਵਲ ਹਸਪਤਾਲ ਦੇ ਮਾਮਲੇ ਦੇ ਵਿੱਚ ਸਿਹਤ ਵਿਭਾਗ ਦੇ ਡਾਇਰੈਕਟਰ ਡਾਕਟਰ ਅਨਿਲ ਅਗਰਵਾਲ ਦਾ ਬਿਆਨ, ਕਿਹਾ ਵੀਹ ਤੋਂ ਪੱਚੀ ਮਿੰਟ ਤੱਕ ਆਕਸੀਜਨ ਦੀ ਸਪਲਾਈ ਰਹੀ ਬੰਦ। ਹਾਦਸੇ ਵਾਲੇ ਦਿਨ ਛੁੱਟੀ ਦੇ ਉੱਤੇ ਸੀ ਟੈਕਨੀਸ਼ੀਅਨ। ਜੰਮੂ ਦੇ ਗਾਂਧੀ ਨਗਰ ਦੇ ਵਿੱਚ ਥਾਰ ਚਾਲਕ ਨੇ ਸਕੂਟੀ ਸਵਾਰ ਨੂੰ ਮਾਰੀ ਟੱਕਰ, ਬਾਅਦ ਦੇ ਵਿੱਚ ਥਾਰ ਬੈਕ ਕਰਕੇ ਦਰੜਨ ਦੀ ਵੀ ਕੋਸ਼ਿਸ਼, ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਸਕੂਟੀ ਸਵਾਰ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਹਫਤੇ ਦਾ ਆਗਾਜ਼ ਹੋ ਰਿਹਾ ਹੈ ਔਰ ਸੋਮਵਾਰ ਦੇ ਦਿਨ ਅਹਿਮ ਖਬਰਾਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਕਾਬਲੇ ਗੌਰ ਇੱਕ ਤਸਵੀਰ ਮੈਂ ਤੁਹਾਨੂੰ ਦਿਖਾਵਾਂਗਾ ਕਿ ਜਦੋਂ ਮਹਿੰਗੀ ਗੱਡੀ ਤੁਹਾਡੇ ਹੇਠਾਂ ਹੋਵੇ ਤਾਂ ਕੀ ਵਾਕਈ ਹੀ ਸਕੂਟਰ ਦੇ ਉੱਤੇ ਜਾਣ ਵਾਲੇ ਲੋਕ ਐਵੇਂ ਲੱਗਣ ਲੱਗਦਾ ਕਿ ਉਹਨਾਂ ਦਾ ਕੋਈ ਅਧਿਕਾਰ ਨਹੀਂ ਬਣਦਾ। ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿਉਂਕਿ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਇੱਕ ਖਬਰ ਅੱਜ ਵੀ ਤੁਹਾਨੂੰ ਦਿਖਾਵਾਂਗੇ, ਪਰ ਮੈਂ ਸ਼ੁਰੂਆਤ ਕਰਨ ਜਾ ਰਿਹਾ ਸਭ ਤੋਂ ਪਹਿਲਾਂ ਗੱਲ ਕੁਦਰਤ ਦੇ ਕਹਿਰ ਦੀ। ਇੱਕ ਖਬਰ ਹੈ ਲਾਹੌਲ ਸਪਿਤੀ ਤੋਂ। ਲਾਹੌਲ ਸਪਿਤੀ ਦੇ ਵਿੱਚ ਕੁਦਰਤ ਦਾ ਕਹਿਰ ਨਜ਼ਰ ਆਇਆ, ਉੱਥੇ ਦੀਆਂ ਕੁਝ ਤਸਵੀਰਾਂ ਨਜ਼ਰ ਆਈਆਂ ਨੇ। ਜੀ ਹਾਂ, ਇਹ ਤਸਵੀਰ ਲਰੀ ਨਾਲੇ ਦੇ ਵਿੱਚ ਭਿਆਨਕ ਹੜ੍ਹ ਆਇਆ ਤੇ ਪਾਣੀ ਦੇ ਤੇਜ਼ ਵਹਾਅ ਨੂੰ ਦੇਖ ਕੇ ਦਹਿਸ਼ਤ ਵਿੱਚ ਉੱਥੇ ਲੋਕ ਆ ਗਏ। ਤੁਸੀਂ ਕਈ ਵੀਡੀਓਜ਼ ਦੇਖੀਆਂ ਹੋਣਗੀਆਂ, ਇਹ ਬਿਲਕੁਲ ਐਗਜ਼ੈਕਟਲੀ ਉਸ ਤਰੀਕੇ ਦੀ ਤਸਵੀਰ ਹੈ। ਪਾਣੀ ਦੀ ਸਪਲਾਈ ਦੀਆਂ ਪਾਈਪਲਾਈਨਾਂ ਨੂੰ ਵੀ ਨੁਕਸਾਨ ਪਹੁੰਚਿਆ, ਹਾਲਾਂਕਿ ਕਿਸੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਇਹ ਖੌਫਨਾਕ ਤਸਵੀਰਾਂ ਤੁਸੀਂ ਕਹਿ ਸਕਦੇ ਹੋ, ਪੂਰੀ ਸਕਰੀਨ ਦੇ ਉੱਤੇ ਦਿਖਾ ਦੇਣਾ ਤਸਵੀਰ। ਇਹ ਤਸਵੀਰਾਂ ਆਈਆਂ ਨੇ, ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਜਾਣ ਦੀ ਅਪੀਲ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ।
ਤਾਂ ਜੇਕਰ ਤੁਸੀਂ ਦੇਖੋ ਤਾਂ ਇਹ ਤਸਵੀਰ ਲਾਹੌਲ ਸਪੀਤੀ ਦੀ ਸਾਫ਼ ਤੌਰ ਦੇ ਉੱਤੇ ਨਜ਼ਰ ਆਉਂਦੀ ਹੈ ਔਰ ਰਫ਼ਤਾਰ ਪਾਣੀ ਦੀ ਦੱਸ ਰਹੀ ਹੈ ਕਿ ਇੱਥੇ ਜੇਕਰ ਕੁਝ ਵੀ ਇਸ ਦੇ ਅੱਗੇ ਆਇਆ ਤਾਂ ਉਸ ਨੂੰ ਇਹ ਪਾਣੀ ਬਖਸ਼ੇਗਾ ਨਹੀਂ। ਔਰ ਤੇਜ਼ ਰਫ਼ਤਾਰ ਇਸ ਨਾਲੇ ਦੇ ਵਿੱਚ ਆਮ ਤੌਰ ਤੇ ਪਾਣੀ ਦੀ ਰਫ਼ਤਾਰ ਇੰਨੀ ਨਹੀਂ ਹੁੰਦੀ। ਇਹ ਵੀ ਲੱਗ ਰਿਹਾ ਕਿ ਨਾਲ ਜਿਹੜੇ ਪੱਥਰ ਹੋਣਗੇ ਉਹਨਾਂ ਨੂੰ ਵੀ ਹਟਾ ਕੇ ਪੂਰਾ ਪਾਣੀ ਲੈ ਕੇ ਜਾ ਰਿਹਾ ਹੈ। ਹਾਲਾਂਕਿ ਥੋੜੀ ਰਾਹਤ ਇਹ ਹੈ ਕਿ ਜਿਹੜਾ ਪਾਣੀ ਹੈ ਜਦੋਂ ਆਇਆ ਤਾਂ ਇੱਕ ਇੱਕ ਪੁਲ ਨਜ਼ਰ ਆ ਰਿਹਾ, ਉਸ ਦੇ ਹੇਠਾਂ ਤੋਂ ਨਿਕਲ ਰਿਹਾ ਹੈ, ਸੜਕ ਦੇ ਬਾਹਰ ਵਾਲੇ ਪਾਸੇ ਨਹੀਂ ਆਇਆ। ਪਰ ਤੇਜ਼ ਰਫ਼ਤਾਰ ਇਹ ਪਾਣੀ ਦੀ ਰਫ਼ਤਾਰ ਜ਼ਰੂਰ ਦੱਸ ਰਹੀ ਹੈ ਕਿ ਪਾਣੀ ਆਪਣੇ ਬਿਲਕੁਲ ਰੌਦਰ ਰੂਪ ਦੇ ਵਿੱਚ ਇਸ ਥਾਂ ਦੇ ਉੱਤੇ ਨਜ਼ਰ ਆ ਰਿਹਾ ਸੀ। ਇਹ ਲਰੀ ਨਾਲਾ ਦੱਸਿਆ ਜਾ ਰਿਹਾ ਲਾਹੌਲ ਸਪੀਤੀ ਦੇ ਵਿੱਚ ਔਰ ਉੱਥੇ ਬਿਲਕੁਲ ਨਾਲੇ ਦੇ ਅੰਦਰ ਹੜ੍ਹ ਵਰਗੇ ਹਾਲਾਤ ਨੇ। ਪਾਣੀ ਜ਼ਿਆਦਾ ਹੋਵੇ ਉਹ ਇੱਕ ਵੱਖਰੀ ਗੱਲ ਹੁੰਦੀ ਹੈ, ਪਾਣੀ ਦੀ ਰਫ਼ਤਾਰ ਬਹੁਤ ਕੁਝ ਮੈਟਰ ਕਰਦੀ ਹੈ, ਕਿਉਂਕਿ ਪਾਣੀ ਦੀ ਰਫ਼ਤਾਰ ਜਦੋਂ ਜ਼ਿਆਦਾ ਹੁੰਦੀ ਹੈ ਤਾਂ ਜਿਹੜਾ ਪਾਣੀ ਦਾ ਰੂਟ ਹੁੰਦਾ ਉਸ ਤੋਂ ਵੀ ਪਾਣੀ ਹੋਰ ਪਾਸੇ ਜਾਣ ਦਾ ਖਦਸ਼ਾ ਰਹਿੰਦਾ ਹੈ। ਕਹਿਣ ਦਾ ਭਾਵ ਇਹ ਹੈ ਕਿ ਜਿਵੇਂ ਨਾਲਾ ਹੇਠਾਂ ਬਣਿਆ ਹੋਇਆ ਡੂੰਘਾਈ ਦੇ ਵਿੱਚ ਆਪਾਂ ਨੂੰ ਨਜ਼ਰ ਆ ਰਿਹਾ ਹੈ। ਅੱਛਾ, ਪਾਣੀ ਦੀ ਰਫ਼ਤਾਰ ਜਦੋਂ ਹੁੰਦੀ ਹੈ ਅੱਗੇ ਜਾ ਕੇ ਕਿਤੇ ਨਾਲਾ ਮੁੜਦਾ ਹੋਏਗਾ ਤਾਂ ਪਾਣੀ ਸਿੱਧਾ ਜਾ ਕੇ ਜਿਹੜਾ ਨਾਲਾ ਹੈ ਉਸਦੀ ਜਿਹੜੀ ਕਿਨਾਰਾ ਹੋਏਗਾ ਉਸ ਦੇ ਨਾਲ ਟਕਰਾਏਗਾ ਤਾਂ ਆਪਣਾ ਰੂਟ ਬਦਲੇਗਾ। ਹਾਲਾਂਕਿ ਪਹਾੜਾਂ ਦੇ ਵਿੱਚ ਇਸ ਤਰੀਕੇ ਨਾਲ ਹੀ ਕਈ ਵਾਰ ਆਪਣਾ ਰਫ਼ਤਾਰ ਪਾਣੀ ਦੀ ਦੇਖਣ ਨੂੰ ਮਿਲਦੀ ਹੈ ਔਰ ਇਹ ਆਪਣੇ ਆਪ ਦੇ ਵਿੱਚ ਜ਼ਰੂਰ ਪਰੇਸ਼ਾਨ ਕਰਨ ਵਾਲੀ ਤਸਵੀਰ ਹੋ ਜਾਂਦੀ ਹੈ, ਖਾਸ ਤੌਰ ਤੇ ਜਿਹੜੇ ਲੋਕ ਰਹਿੰਦੇ ਨੇ ਇਸ ਥਾਂ ਦੇ ਉੱਤੇ ਜਾਂ ਫਿਰ ਅੱਗੇ ਜਿੱਥੇ ਨਾਲਾ ਹੋਰ ਪਾਣੀ ਅੱਗੇ ਜਿੱਥੇ ਜਾਏਗਾ ਉੱਥੇ ਲੋਕ ਰਹਿੰਦੇ ਨੇ। ਰੁਖ ਕਰਦੇ ਹਾਂ ਲਾਹੌਲ ਸਪੀਤੀ ਤੋਂ, ਸਾਡੇ ਨਾਲ ਸਾਡੇ ਸਹਿਯੋਗੀ ਪ੍ਰੇਮ ਲਾਲ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਾਂਗੇ। प्रेमलाल, आप बताइए थोड़ा सा ये एग्जैक्टली तस्वीर कितने बजे की है, क्या कुछ आपके पास जानकारी है इस लरी नाले को लेकर?
आज बिली बिल्कुल ये लाहौल स्पीति का जो उपमंडल स्पीति है वहां पर जो है शाम घटना बताई जा रही, क्योंकि ये देर शाम ये इसकी आज इसकी जानकारी मिली है। तो ये जिस प्रकार से लाहौल स्पीति में अचानक मौसम में जो बदलाव देखने को मिल रहा है, तापमान में जो बढ़ोतरी दर्ज की जा रही है, तो इसके चलते जो लरी गांव के साथ जो लगता हुआ नाला वहां पर अचानक बाढ़ जो नाले में बाढ़ आ गई, तो एक तब अफरा तफरी का माहौल जो है देखने को जो है इधर उधर भागते हुए नजर आए।
ठीक है प्रेम, मैं आपसे एक चीज ये भी जानना चाह रहा हूं, क्योंकि जिस जगह पर इस समय ये तस्वीर बनाई गई, वीडियो बनाई गई, तो स्वाभाविक है कि वहां पर नुकसान नहीं हुआ, लेकिन पानी तो आगे भी गया होगा ना, पानी तो नीचे की तरफ बहता ही चला जाएगा।
और जो
तो पॉइंट ये है कि जहां पर आगे पानी गया क्या वहां पर कोई दिक्कत तो नहीं हुई?
जी जी बिल्कुल, जहां से ये पानी फ्लो के बाढ़ की शक्ल में जो आया, तो जितने भी जो आके थे वहां पेयजल के स्रोत थे।
ਠੀਕ ਹੈ, ਚਲਿਏ ਸ਼ੁਕਰੀਆ। ਥੋੜਾ ਜਿਹਾ ਨੈਟਵਰਕ ਇਸ਼ੂ ਲੱਗ ਰਿਹਾ ਹੈ। ਤਾਂ ਜਿਵੇਂ ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅੱਛਾ ਇਹਨਾਂ ਦੇ ਵਿਚਾਲੇ ਤੋਂ ਹੀ ਪਾਈਪਾਂ ਕੱਢ ਦਿੱਤੀਆਂ ਜਾਂਦੀਆਂ ਨੇ ਕਿ ਜਿਹੜੇ ਲੋਕਾਂ ਤੱਕ ਪਾਣੀ ਦਾ ਸਪਲਾਈ ਦਾ ਕੰਮ ਹੁੰਦਾ ਹੈ ਪ੍ਰਸ਼ਾਸਨ ਦਾ, ਉਹ ਜ਼ਰੂਰ ਤੁਸੀਂ ਕਹਿ ਸਕਦੇ ਹੋ ਕਿ ਹੁੰਦਾ ਹੈ, ਤਾਂ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਫਿਲਹਾਲ ਸਾਡੇ ਕੋਲ ਜਾਣਕਾਰੀ ਇਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਜੋ ਰਾਹਤ ਦੀ ਗੱਲ ਵੀ।
ਵਾਲੇ ਨੂੰ ਦੜਨ ਦੀ ਕੋਸ਼ਿਸ਼ ਕੀਤੀ ਜਾਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਸ਼੍ਰੀਨਗਰ ਦੇ ਲਿਡਵਾਸ ਦੇ ਵਿੱਚ ਫੌਜ ਨੇ ਤਿੰਨ ਦਹਿਸ਼ਤਗਰਦਾਂ ਨੂੰ ਢੇਰ ਕਰ ਦਿੱਤਾ ਹੈ। ਮਾਰੇ ਗਏ ਦਹਿਸ਼ਤਗਰਦਾਂ ਦੇ ਵਿੱਚ ਇੱਕ ਨਾਮ ਹੈ ਮੂਸਾ ਸੁਲੇਮਾਨੀ ਦਾ। ਤਿੰਨਾਂ ਦੇ ਪਹਿਲਗਾਮ ਹਮਲੇ ਨਾਲ ਸੰਬੰਧ ਹੋਣ ਦੀ ਸੰਭਾਵਨਾ ਹੈ। ਇਹ ਜਾਣਕਾਰੀ ਇੰਡੀਅਨ ਆਰਮੀ ਦੀ ਚਿਨਾਰ ਕੋਰ ਨੇ ਦਿੱਤੀ। ਫੌਜ ਨੇ ਆਪਰੇਸ਼ਨ ਮਹਾਦੇਵ ਦੇ ਤਹਿਤ ਇੱਕ ਕਾਰਵਾਈ ਕੀਤੀ ਹੈ। ਸਵੇਰੇ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਦੌਰਾਨ ਦੂਰ ਤੋਂ ਦੋ ਵਾਰ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੱਤੀ। ਇਲਾਕੇ 'ਚ ਸੁਰੱਖਿਆ ਦਸਤਾ ਨੇ ਦਬਿਸ਼ ਦਿੱਤੀ, ਜਿਸ ਤੋਂ ਬਾਅਦ ਫੌਜ ਨੇ ਤਿੰਨ ਦਹਿਸ਼ਤਗਰਦਾਂ ਨੂੰ ਢੇਰ ਕਰ ਦਿੱਤਾ। ਮਾਰੇ ਗਏ ਦਹਿਸ਼ਤਗਰਦਾਂ ਦੇ ਕੋਲੋਂ ਅਮਰੀਕਾ ਦੇ ਬਣੇ ਹੋਏ ਐਮ ਫੋਰ ਕਾਰਬਾਈਨ, ਏ ਕੇ ਸੰਤਾਲੀ, ਸਤਾਰਾਂ ਰਾਈਫਲ ਗ੍ਰਨੇਡ ਮਿਲੇ ਨੇ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸ਼ੱਕੀ ਸਮਾਨ ਬਰਾਮਦ ਕੀਤਾ ਗਿਆ ਹੈ। ਤਾਂ ਮੂਸਾ ਸੁਲੇਮਾਨੀ ਦਾ ਜ਼ਿਕਰ ਕੀਤਾ ਜਾ ਰਿਹਾ ਔਰ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਦਹਿਸ਼ਤਗਰਦ ਢੇਰ ਕੀਤੇ ਗਏ ਨੇ, ਇਹ ਪਹਿਲਗਾਮ ਦਹਿਸ਼ਤਗਰਦੀ ਹਮਲੇ ਦੇ ਮਾਸਟਰਮਾਈਂਡ ਹੈ। ਹਾਲਾਂਕਿ ਅਧਿਕਾਰਿਕ ਤੌਰ ਦੇ ਉੱਤੇ ਫੌਜ ਦੇ ਵੱਲੋਂ ਇਸ ਦੀ ਤਸਦੀਕ ਨਹੀਂ ਕੀਤੀ ਗਈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਅਕਾਲੀ ਦਲ ਨੇ ਮੋਹਾਲੀ ਦੇ ਵਿੱਚ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨ ਦੀ ਅਗਵਾਈ ਖੁਦ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤੀ ਅਤੇ ਕਿਹਾ ਕਿ ਕੋਈ ਜਿੰਨਾ ਮਰਜ਼ੀ ਜ਼ੋਰ ਲਗਾ ਲਵੇ, ਅਸੀਂ ਪੰਜਾਬ ਦੀ ਇੱਕ ਵੀ ਇੰਚ ਜ਼ਮੀਨ ਐਕਵਾਇਰ ਨਹੀਂ ਹੋਣ ਦੇਵਾਂਗੇ।
ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਪੁਲਿਸ ਦਾ ਜ਼ੋਰ ਲਾ ਲਿਓ, ਅਫਸਰਾਂ ਦਾ ਜ਼ੋਰ ਲਾ ਲਿਓ, ਇੱਕ ਇੰਚ ਜ਼ਮੀਨ ਨਹੀਂ ਲੈਣ ਦੇਵਾਂਗੇ, ਮੈਂ ਤੁਹਾਨੂੰ ਗਰੰਟੀ ਕਰਦਾ। ਆ ਆਏ ਇੱਥੇ ਲੁੱਟਣ ਵਾਸਤੇ, ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੁਣ ਡੇਢ ਸਾਲ ਰਹਿ ਗਿਆ। ਇਹਨਾਂ ਨੇ ਸਕੀਮ ਬਣਾਈ ਹੈ।
ਹਾਲਾਂਕਿ ਬਾਈ ਤਰੀਕ ਨੂੰ ਮਾਨ ਕੈਬਨਿਟ ਦੀ ਮੀਟਿੰਗ ਦੇ ਵਿੱਚ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਸੀ, ਜਿਸ ਦੇ ਤਹਿਤ ਸਰਕਾਰ ਨੇ ਤੈਅ ਕੀਤਾ ਕਿ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਦੇ ਬਦਲੇ ਕਿਸਾਨਾਂ ਨੂੰ ਪਲਾਟ ਦਾ ਕਬਜ਼ਾ ਦੇਣ ਤੱਕ ਉਹਨਾਂ ਨੂੰ ਇੱਕ ਲੱਖ ਰੁਪਏ ਸਾਲਾਨਾ ਮਿਲਣਗੇ। ਹਰ ਸਾਲ ਇਸ ਰਕਮ ਦੇ ਵਿੱਚ ਦਸ ਫੀਸਦ ਇਜ਼ਾਫਾ ਹੋਵੇਗਾ। ਦਰਅਸਲ ਲੈਂਡ ਪੂਲਿੰਗ ਯੋਜਨਾ ਦੇ ਤਹਿਤ ਸਰਕਾਰ ਨਵੇਂ ਉਦਯੋਗਿਕ ਸ਼ਹਿਰ, ਟਾਊਨਸ਼ਿਪ ਅਤੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਲਗਾਉਣੇ ਚਾਹੁੰਦੀ ਹੈ। ਖੈਰ, ਲੈਂਡ ਪੂਲਿੰਗ ਦੇ ਉੱਤੇ ਸਰਕਾਰ ਦਾ ਦਾਅਵਾ ਇਹੀ ਹੈ ਕਿ ਕਿਸਾਨਾਂ ਦੇ ਜਾਂ ਫਿਰ ਜਿਨ੍ਹਾਂ ਦੀ ਜ਼ਮੀਨ ਉਹਨਾਂ ਦੇ ਹਿੱਤ ਦੇ ਵਿੱਚ ਹੈ, ਸੂਬੇ ਦੇ ਵਿਕਾਸ ਦੇ ਹਿੱਤ ਦੇ ਵਿੱਚ ਹੈ, ਪਰ ਵਿਰੋਧੀ ਇਸ ਨੂੰ ਲੈ ਕੇ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਰਾਮਪੁਰਾ ਫੂਲ। ਰਾਮਪੁਰਾ ਫੂਲ ਦੇ ਇੱਕ ਪ੍ਰਾਈਵੇਟ ਵੈਟਰਨਰੀ ਕਾਲਜ ਦੇ ਵਿੱਚ ਵਿਦਿਆਰਥੀਆਂ ਨੇ ਫਰਜ਼ੀ ਡਿਗਰੀ ਦਾ ਇਲਜ਼ਾਮ ਲਗਾਉਂਦੇ ਹੋਏ ਖੂਬ ਹੰਗਾਮਾ ਕੀਤਾ। ਦਰਅਸਲ ਵਿਦਿਆਰਥੀਆਂ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਗੈਰ ਮਾਨਤਾ ਪ੍ਰਾਪਤ ਡਿਗਰੀਆਂ ਫੜਾ ਦਿੱਤੀਆਂ ਗਈਆਂ, ਜਿਸ ਦੀ ਵਜ੍ਹਾ ਨਾਲ ਸਰਕਾਰ ਨੇ ਉਹਨਾਂ ਦਾ ਡਾਕਟਰੀ ਲਾਇਸੈਂਸ ਰੱਦ ਕਰ ਦਿੱਤਾ ਹੈ।
ਸਰਕਾਰ ਦੀ ਇਸ ਅਣਗਹਿਲੀ ਕਰਕੇ ਸਾਨੂੰ ਜਲਦ ਤੋਂ ਜਲਦ ਲਾਇਸੈਂਸ ਦਿੱਤੇ ਜਾਣ, ਤਾਂ ਕਿ ਜਿੰਨੀਆਂ ਵੀ ਸਰਕਾਰੀ ਨੌਕਰੀਆਂ ਨਿਕਲਣਗੀਆਂ, ਉਹਨਾਂ ਦੇ ਲਈ ਸਾਡੇ ਸਾਡਾ ਸਾਰਾ ਇਕੱਤਰ ਬੱਚਿਆਂ ਦਾ ਬੈਚ ਵੀ ਐਲੀਜੀਬਲ ਹੋ ਸਕੇ।
ਵਿਦਿਆਰਥੀਆਂ ਦੇ ਇਸ ਪ੍ਰਦਰਸ਼ਨ ਦੀ ਗੂੰਜ ਕਾਲਜ ਪ੍ਰਸ਼ਾਸਨ ਤੱਕ ਵੀ ਪਹੁੰਚੀ, ਜਿੱਥੇ ਡੀਨ ਡਾਕਟਰ ਦਿਗਵਿਜੇ ਨੇ ਭਰੋਸਾ ਦਿੱਤਾ ਹੈ ਕਿ ਸ਼ੁੱਕਰਵਾਰ ਤੱਕ ਇਹ ਪੂਰਾ ਮਾਮਲਾ ਸੁਲਝਾ ਲਿਆ ਜਾਵੇਗਾ।
ਅਸੀਂ ਇਹਨਾਂ ਨੂੰ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਕਰਦੇ ਹਾਂ ਵੀ ਠੀਕ ਹੈ, ਤੁਹਾਡੀ ਜੋ ਵੀ ਪ੍ਰੋਬਲਮ ਅਸੀਂ ਸਮਝ ਰਹੇ ਹਾਂ, ਅਸੀਂ ਸਮਝਦੇ ਹਾਂ, ਸਾਡੀ ਯੂਨੀਵਰਸਿਟੀ ਸਮਝਦੀ ਹੈ, ਸਾਡੀਆਂ ਅਥਾਰਟੀਜ਼ ਜਿਹੜੀਆਂ ਨੇ ਬੜੇ ਜ਼ੋਰ ਸ਼ੋਰ ਨਾਲ ਲੱਗੀਆਂ ਹੋਈਆਂ ਨੇ।
ਕਾਲਜ ਪ੍ਰਸ਼ਾਸਨ ਦੇ ਭਰੋਸੇ ਤੋਂ ਬਾਅਦ ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ।
ਸਾਡੀ ਇੱਥੇ ਅੰਦਰ ਔਨ ਟੇਬਲ ਗੱਲ ਹੋਈ ਹੈ, ਜਿਹਦੇ ਵਿੱਚ ਰਜਿਸਟਰਾਰ ਸਰ, ਉਤੋਂ ਹਾਇਰ ਅਥਾਰਟੀ ਲੁਧਿਆਣਾ ਤੋਂ ਤੇ ਡਿਪਟੀ ਸਾਹਿਬ ਤੇ ਐਸਐਸ ਸਾਹਿਬ ਬੈਠੇ ਸੀ ਔਨ ਟੇਬਲ ਤੇ, ਨਾਲ ਪੇਰੈਂਟਸ ਸੀ ਕੁਝ। ਤੇ ਉਹਨਾਂ ਨੇ ਸਾਨੂੰ ਸ਼ੁੱਕਰਵਾਰ ਤੱਕ ਇਹ ਕਿਹਾ ਗਿਆ ਕਿ ਸ਼ੁੱਕਰਵਾਰ ਤੱਕ ਅਸੀਂ ਤੁਹਾਨੂੰ ਟਾਈਮ ਲਿੱਤਾ ਉਹਨਾਂ ਨੇ ਕਿ ਅਸੀਂ ਦੇਖਦੇ ਤੁਹਾਨੂੰ ਅਪਡੇਟ ਦੱਸਾਂਗੇ ਜੋ ਵੀ ਰਿਸਪੌਂਸ ਆਇਆ। ਸ਼ੁੱਕਰਵਾਰ ਤੱਕ ਅਸੀਂ ਇਹ ਜਿਹੜਾ ਧਰਨਾ ਹੈਗਾ, ਇਹਨੂੰ ਅਸੀਂ ਇੱਕ ਵਾਰੀ ਸਥਗਿਤ ਕਰ ਰਹੇ ਹਾਂ।
ਜ਼ਿਕਰ ਖਾਸ ਹੈ ਕਿ ਕਾਲਜ ਦੋ ਹਜ਼ਾਰ ਉੱਨੀ ਦੇ ਵਿੱਚ ਸ਼ੁਰੂ ਹੋਇਆ ਸੀ ਅਤੇ ਹੁਣ ਇਸ ਦੇ ਪਹਿਲੇ ਹੀ ਬੈਚ ਦੀਆਂ ਡਿਗਰੀਆਂ ਵਿਵਾਦਾਂ ਦੇ ਵਿੱਚ ਨੇ। ਖੈਰ, ਜਦੋਂ ਤੁਸੀਂ ਮਿਹਨਤ ਕੀਤੀ ਹੋਵੇ, ਪੈਸੇ ਲਗਾਏ ਹੋਣ, ਪੰਜ ਸਾਲ ਵੀ ਬਿਤਾਏ ਹੋਣ, ਫਿਰ ਵੀ ਡਿਗਰੀ ਮਿਲੇ ਫਰਜ਼ੀ, ਫਿਰ ਫਰਕ ਤਾਂ ਪੈਂਦਾ ਹੈ। ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ 'ਚ ਹੱਲ ਕੀ ਨਿਕਲਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਜਲੰਧਰ ਤੋਂ। ਜਲੰਧਰ ਦੇ ਟਰਾਮਾ ਸੈਂਟਰ ਦੇ ਵਿੱਚ ਆਈਸੀਯੂ 'ਚ ਆਕਸੀਜਨ ਦੀ ਕਮੀ ਹੋਣ ਦੇ ਇਲਜ਼ਾਮ ਲੱਗੇ ਤੇ ਇਲਜ਼ਾਮ ਹੈ ਕਿ ਇਸ ਵਜ੍ਹਾ ਦੇ ਨਾਲ ਹੀ ਤਿੰਨ ਲੋਕਾਂ ਦੀ ਮੌਤ ਹੋਈ ਹੈ। ਹਾਲਾਂਕਿ ਹੁਣ ਇਸ ਪੂਰੇ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਐਸਐਮਓ ਨੇ ਮਾਮਲੇ ਦੀ ਜਾਂਚ ਦੇ ਲਈ ਕਮੇਟੀ ਬਣਾਈ ਹੈ, ਜਿਸ ਨੂੰ ਬਹੱਤਰ ਘੰਟਿਆਂ ਦੇ ਵਿੱਚ ਰਿਪੋਰਟ ਦੇਣ ਨੂੰ ਕਿਹਾ ਗਿਆ ਹੈ।
पर जो भी रीज़न होगा, जो भी खामी पाई जाएगी, अगर किसी अधिकारी या कर्मचारी की खामी पाई जाती है तो उसके खिलाफ हम सख्त एक्शन लेंगे और अगर कोई टेक्निकल फॉल्ट हुआ है तो उसकी हम पूरी कोशिश करेंगे कि ऐसी कमी जो है या फॉल्ट है दोबारा ना हो।
ਉੱਥੇ ਆਈਸੀਯੂ ਦੇ ਘਟਨਾਕ੍ਰਮ ਦੇ ਉੱਤੇ ਸਿਹਤ ਮੰਤਰੀ ਦਾ ਬਿਆਨ ਆਇਆ, ਜਿਨ੍ਹਾਂ ਦਾ ਕਹਿਣਾ ਹੈ ਕਿ ਤਿੰਨੋਂ ਮਰੀਜ਼ਾਂ ਦੀ ਕੰਡੀਸ਼ਨ ਕ੍ਰਿਟੀਕਲ ਸੀ, ਆਕਸੀਜਨ ਦੀ ਸਪਲਾਈ ਬੁਰੀ ਸੀ, ਥੋੜਾ ਪ੍ਰੈਸ਼ਰ ਜ਼ਰੂਰ ਘੱਟ ਹੋਇਆ ਸੀ।
ਉਹਦੇ ਨਾਲ ਨਾ ਸਾਡੇ ਕੋਲ ਸਿਲੰਡਰ ਹੁੰਦੇ ਆ, ਮਤਲਬ ਜਿਹਨੂੰ ਜਿਹਨੂੰ ਸਿਰਫ ਇੱਕ ਸਿਰਫ ਅਹ, ਜਿਹੜਾ ਸਵਿਚ ਚੇਂਜ ਓਵਰ ਕਰਨਾ ਉਹਨੇ ਕਰਤਾ ਸੀ। ਆਕਸੀਜਨ ਦੀ ਸਪਲਾਈ ਥੋੜੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ, ਨਾਲ ਦੀ ਨਾਲ ਉਹਨੇ ਸਵਿਚ ਓਵਰ ਕਰਤਾ। ਔਰ ਦੂਜਾ ਜਿਹੜਾ ਪੁਆਇੰਟ ਹੈ, ਉਹ ਚੱਲਦਾ ਪਿਆ ਪਲਾਂਟ ਉਹ, ਮਤਲਬ ਉਹਨੇ ਕੰਪਰੈਸਰ ਵੀ ਜਿਹੜਾ ਦੂਜਾ ਸਟਾਰਟ ਕਰਕੇ।
ਉਧਰ ਕਾਂਗਰਸ ਇਸ ਮੁੱਦੇ ਦੇ ਉੱਤੇ ਸਰਕਾਰ ਨੂੰ ਘੇਰ ਰਹੀ ਹੈ।
ਮੈਨੂੰ ਐ ਲੱਗਦਾ ਹੁੰਦਾ ਵੀ ਚਲੋ ਆਟੇ 'ਚ ਮਾੜਾ ਮੋਟਾ ਲੂਣ ਪਾ ਲਓ, ਪਰ ਇਹ ਤਾਂ ਲੂਣ ਹੀ ਗੁੰਨਣ ਲੱਗ ਪਏ। ਇਹਨਾਂ ਦਾ ਪਬਲਿਸਿਟੀ ਵੱਲ ਨੂੰ ਧਿਆਨ ਪੂਰਾ, ਅੱਛਾ ਕੰਮ ਵੱਲ ਨੂੰ ਬਿਲਕੁਲ ਧਿਆਨ ਹੈ ਨਹੀਂ। ਨੱਬੇ ਪਰਸੈਂਟ ਮੈਂ ਕਹਿੰਦਾ ਕੰਮ ਕਰ ਲਓ, ਦਸ ਪਰਸੈਂਟ ਪਬਲਿਸਿਟੀ ਵੀ ਕਰ ਲਓ, ਕੋਈ ਗੱਲ ਸਮਝ ਆਉਂਦੀ ਹੈ।
ਦਰਅਸਲ ਐਤਵਾਰ ਨੂੰ ਜਲੰਧਰ ਦੇ ਵਿੱਚ ਸਿਵਲ ਹਸਪਤਾਲ ਦੇ ਟਰਾਮਾ ਸੈਂਟਰ ਦੇ ਵਿੱਚ ਆਕਸੀਜਨ ਪਲਾਂਟ ਦੇ ਵਿੱਚ ਫਾਲਟ ਆਇਆ ਤੇ ਆਈਸੀਯੂ ਦੇ ਵਿੱਚ ਭਰਤੀ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ। ਹਾਲਾਂਕਿ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਵਾਕਈ ਮੌਤ ਦੀ ਵਜ੍ਹਾ ਆਕਸੀਜਨ ਦੀ ਕਮੀ ਹੀ ਸੀ ਜਾਂ ਫਿਰ ਇਸ ਦੇ ਪਿੱਛੇ ਮਾਮਲਾ ਕੁਝ ਹੋਰ ਹੈ, ਪਰ ਜਦੋਂ ਲਾਪਰਵਾਹੀ, ਅਣਗਹਿਲੀ ਦੀ ਵਜ੍ਹਾ ਨਾਲ ਕੁਝ ਲੋਕਾਂ ਦੀ ਮੌਤ ਹੋਣ ਦੇ ਇਲਜ਼ਾਮ ਲੱਗਣ, ਫਿਰ ਫਰਕ ਤਾਂ ਪੈਂਦਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਬਠਿੰਡਾ ਤੋਂ। ਬਠਿੰਡਾ ਦੇ ਵਿੱਚ ਪ੍ਰੇਮ ਵਿਆਹ ਯਾਨੀ ਲਵ ਮੈਰਿਜ ਨੂੰ ਲੈ ਕੇ ਹੰਗਾਮਾ ਹੋ ਗਿਆ। ਨਾਰਾਜ਼ ਲੜਕੀ ਪਰਿਵਾਰ ਨੇ ਲੜਕੀ ਦੇ ਪਰਿਵਾਰ ਨੇ ਲੜਕੇ ਦੇ ਉੱਤੇ ਹਮਲਾ ਕਰ ਦਿੱਤਾ, ਇਸ ਇਹ ਇਲਜ਼ਾਮ ਲੱਗ ਰਹੇ ਨੇ। ਹਮਲਾ ਕਰਕੇ ਕੁੜੀ ਨੂੰ ਵਾਪਸ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਨੇ ਮੌਕੇ ਦੇ ਉੱਤੇ ਪਹੁੰਚ ਕੇ ਕੁੜੀ ਨੂੰ ਬਚਾਇਆ ਹੈ। ਕੁਝ ਦਿਨ ਪਹਿਲਾਂ ਦੋਵਾਂ ਨੇ ਹੀ ਕੋਰਟ ਮੈਰਿਜ ਕਰਵਾਈ ਸੀ। ਕੋਰਟ ਦੇ ਵਿੱਚੋਂ ਵਿਆਹ ਦੇ ਪੇਪਰ ਲੈਣ ਆਇਆ ਸੀ ਲੜਕਾ ਤੇ ਇਸ ਵਿਚਾਲੇ ਹੰਗਾਮਾ ਹੋ ਗਿਆ।
ਮੁੰਡੇ ਦੇ ਪੇਚਕਸ
ਨਾਰਾਜ਼ ਲੜਕੀ ਦੇ ਪਰਿਵਾਰ ਨੇ ਇਲਜ਼ਾਮ ਹੈ ਕਿ ਹੰਗਾਮਾ ਕੀਤਾ ਹੈ। ਬਠਿੰਡਾ ਦੇ ਵਿੱਚ ਪ੍ਰੇਮ ਵਿਆਹ ਨੂੰ ਲੈ ਕੇ ਪੂਰਾ ਹੰਗਾਮਾ ਹੋਇਆ ਔਰ ਕੋਰਟ ਕੰਪਲੈਕਸ ਦੇ ਵਿੱਚ ਇਹ ਪੂਰਾ ਆਪਸ ਦੇ ਵਿੱਚ ਉਲਝਦੇ ਹੋਏ ਲੋਕ ਨਜ਼ਰ ਆਏ ਨੇ।
ਕਿਹੜੇ ਮੁੰਡੇ ਦੇ ਕਿਹਦੇ ਮਾਰੇ?
ਨਾਰਾਜ਼ ਕੁੜੀ ਕੁੜੀ ਦੇ ਪਰਿਵਾਰ ਨੇ ਲੜਕੇ ਦੇ ਉੱਤੇ ਹਮਲਾ ਕਰ ਦਿੱਤਾ, ਜੋ ਐਲੀਗੇਸ਼ਨਸ ਨੇ ਐਲੀਗੇਸ਼ਨਸ ਨੇ ਕਿ ਹਮਲਾ ਕਰਕੇ ਕੁੜੀ ਨੂੰ ਵਾਪਸ ਲੈ ਕੇ ਜਾਣ ਦੀ ਪਰਿਵਾਰ ਦੇ ਵੱਲੋਂ ਕੋਸ਼ਿਸ਼ ਕੀਤੀ ਗਈ। ਪੁਲਿਸ ਨੇ ਉੱਥੇ ਪਹੁੰਚ ਕੇ ਥੋੜਾ ਮਾਮਲਾ ਠੰਡਾ ਕਰਨ ਦੀ ਕੋਸ਼ਿਸ਼ ਕੀਤੀ। ਕਾਬਲੇ ਗੌਰ ਹੈ ਕਿ ਕੋਰਟ ਕਿਉਂ ਪਹੁੰਚੇ ਹੋਏ ਸੀ। ਕੋਰਟ ਇਸ ਕਰਕੇ ਪਹੁੰਚੇ ਸੀ ਕਿ ਜਿਹੜੇ ਇਹਨਾਂ ਨੇ ਵਿਆਹ ਕਰਵਾਇਆ, ਕੋਰਟ ਮੈਰਿਜ ਕਰਵਾਈ, ਉਸਦੇ ਪੇਪਰ ਲੈਣ ਦੇ ਲਈ ਹੀ ਲੜਕਾ ਉੱਥੇ ਪਹੁੰਚਿਆ ਹੋਇਆ।
ਕੋਈ ਇਹਨਾਂ ਦਾ ਘਰ ਦਾ ਘਰੇਲੂ ਮੈਟਰ ਆ। ਹਾਂ, ਕੁੜੀ ਦਾ ਵਿਆਹ ਹੋਇਆ ਜੀ। ਹਾਂ, ਮੁੰਡੇ ਦੇ ਪੇਚਕਸ ਮਾਰੇ।
ਇਹ ਜਿਹੜਾ ਆਪਣੇ ਮਿੰਨੀ ਸੈਕਟਰੀ ਉਹਦੇ ਨੇੜੇ ਇੱਕ ਮਨਪ੍ਰੀਤ ਨਾਂ ਦਾ ਲੜਕਾ ਜਿਹੜਾ ਵਾਸੀ ਠੱਠੀ ਭਾਈ ਦਾ ਰਹਿਣ ਵਾਲਾ, ਉਹ ਇੱਥੇ ਆਪਦੇ ਕੰਮਕਾਰ ਲਈ ਜਿਹੜਾ ਆਇਆ ਹੋਇਆ ਸੀ ਤੇ ਉਹਦੇ ਤੇ ਜਿਹੜਾ ਹੈਗਾ ਕੋਈ ਜਿਹੜਾ ਅਣਪਛਾਤੇ ਵਿਅਕਤੀਆਂ ਵੱਲੋਂ ਦੋ ਤਿੰਨ ਜਣਿਆਂ ਵੱਲੋਂ ਜਿਹੜਾ ਹੈਗਾ ਹਮਲਾ ਕੀਤਾ ਗਿਆ। ਉਸ ਤੇ ਜਿਹੜਾ ਹੈਗਾ ਉਹ ਲੜਕੇ ਨੂੰ ਜਿਹੜਾ ਹਸਪੀਟਲ 'ਚ ਜਿਹੜਾ ਦਾਖਲ ਹੋਇਆ, ਉਹਦੇ ਬਿਆਨ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ। ਇਹ ਕਾਰਨ ਫਿਲਹਾਲ ਜਿਹੜਾ ਪ੍ਰੀਲਿਮਿਨਰੀ ਜਿਹੜਾ ਹੈਗਾ ਇੰਨੀ ਇਨਫੋਰਮੇਸ਼ਨ ਆਈ ਹੈਗੀ ਆ, ਹਜੇ ਮੈਨੂੰ ਕਾਲ ਹੀ ਆਈ ਸੀ। ਬਾਕੀ ਜੋ ਵੀ ਉਹਦੀ ਸਟੇਟਮੈਂਟ ਦੇ ਆਧਾਰ ਤੇ ਹੈਗੀ ਆ, ਉਹ ਅਗਲੀ ਕਾਰਵਾਈ ਅਮਲ ਚ ਲਿਆਂਦੀ।
ਸਾਡਾ ਪਰਸੋਂ ਦਾ ਹੋ ਗਿਆ ਸੀ, ਅਸੀਂ ਸਿਰਫ ਆਪਦਾ ਉਹ ਸਰਟੀਫਿਕੇਸ਼ਨ ਹੁੰਦੀ ਹੈਗੀ ਉਹ ਲੈਣ ਆਏ ਸੀ ਵਕੀਲ ਤੋਂ।
ਤੁਹਾਡੇ ਕੀ ਮਾਰੇ?
ਮੇਰੇ ਪੇਚਕਸ ਮਾਰੇ ਇਹਨਾਂ ਨੇ।
ਅੱਛਾ, ਪੇਚਕਸ ਮਾਰੇ। ਲਵ ਮੈਰਿਜ ਹੋਈ ਹੈ
ਲਵ ਮੈਰਿਜ ਹੋਈ ਵੀ, ਸਾਰੇ ਪ੍ਰੂਫ ਹੈ। ਲਾਵਾਂ ਹੋਈਆਂ।
ਕਿਹੜੀ ਜਗ੍ਹਾ ਤੋਂ?
ਧੋਬੀਆਂ ਨੇ ਗੁਰਦੁਆਰਾ ਸਾਹਿਬ ਲਾਵਾਂ ਹੋਈਆਂ ਪਰਸੋਂ, ਉਹ ਵੀ ਠੀਕ ਹੈਗਾ ਸਾਡੇ ਕੋਲ ਸਰਟੀਫਿਕੇਟ।
ਅੱਛਾ, ਧੋਬੀਆਂ ਨੇ ਹੋਈਆਂ ਲਾਵਾਂ।
ਸਿਵਲ ਲਾਈਨ ਦਾਦੀ ਪੋਤੀ ਪਾਰਕ ਕੋਲੇ ਉੱਥੇ
ਆ ਗਿਆ। ਫਿਰ ਸਿਕਿਉਰਿਟੀ ਨਹੀਂ ਮਿਲੀ ਤੁਹਾਨੂੰ?
ਸਿਕਿਉਰਿਟੀ ਨਹੀਂ, ਉਹ ਪ੍ਰੋਟੈਕਸ਼ਨ ਉਹਨਾਂ ਨੇ ਦਵਾਈ ਲਾਈ ਹੋਈ ਆ ਵੀ ਪੈਸੇ ਮਿਲੀ ਨਹੀਂ ਸੀਗੀ।
ਤੇ ਰੁਖ ਕਰਦੇ ਹਾਂ ਫੋਨ ਲਾਈਨ ਦੇ ਉੱਤੇ ਇਸ ਸਮੇਂ ਸਾਡੇ ਸਹਿਯੋਗੀ ਸੂਰਜਪਾਨ ਜੁੜ ਰਹੇ ਨੇ ਬਠਿੰਡਾ ਤੋਂ ਸਾਡੇ ਨਾਲ। ਸੂਰਜ, ਥੋੜਾ ਦੱਸੋ ਪੂਰਾ ਮਾਮਲਾ ਕੀ ਹੈ? ਕੋਰਟ ਕੰਪਲੈਕਸ ਦੇ ਵਿੱਚ ਹੀ ਪੂਰਾ ਹੰਗਾਮਾ ਹੋਇਆ, ਐਗਜ਼ੈਕਟਲੀ ਕਿੱਥੇ ਹੋਇਆ ਹੰਗਾਮਾ ਹੈ?
ਦੇਖੋ, ਕੋਰਟ ਕੰਪਲੈਕਸ ਦੇ ਬਾਹਰ ਹੈ ਜਿੱਥੇ ਸਰਕਾਰੀ ਸਾਰੇ ਦਫ਼ਤਰ ਨੇ, ਕੁਝ ਹੀ ਦੂਰੀ ਤੇ ਪੁਲਿਸ ਦਾ ਦਫ਼ਤਰ ਹੈ, ਐਸਐਸਪੀ ਦਾ ਦਫ਼ਤਰ ਹੈ ਔਰ ਉਸੇ ਜਗ੍ਹਾ ਦੇ ਉੱਪਰ ਜਦੋਂ ਇਹ ਕਾਗਜ਼ ਸੀ ਜਿਹੜੇ ਮੈਰਿਜ ਰਜਿਸਟਰਡ ਕਰਾਈ ਸੀ ਉਸ ਨੂੰ ਲੈ ਕੇ ਬਾਹਰ ਆ ਰਿਹਾ ਸੀ ਤਾਂ ਦੂਸਰੇ ਪਾਸੇ ਜਿਹੜੇ ਲੜਕੀ ਪਕਸ਼ ਵਾਲੇ ਨੇ, ਉਹ ਲੜਕੀ ਦੇ ਫਾਦਰ, ਕੁਝ ਉਹਦੇ ਨਾਲ ਹੋਰ ਬੰਦੇ, ਇਹਨਾਂ ਨੇ ਪਹਿਲਾਂ ਤਾਂ ਮੁੰਡੇ ਦੇ ਉੱਪਰ ਹਮਲਾ ਕੀਤਾ। ਤੇਜ਼ਧਾਰ ਜਿਹੜੀਆਂ ਚੀਜ਼ਾਂ ਨੇ ਉਸ ਦੇ ਨਾਲ, ਚਾਕੂ ਜਾਂ ਪੇਚਕਸ ਟਾਈਪ ਦੀਆਂ ਚੀਜ਼ਾਂ ਸੀ ਜਿਹੜੀਆਂ, ਉਸ ਦੇ ਨਾਲ ਜ਼ਖਮੀ ਕੀਤਾ। ਪਰ ਦੂਸਰੇ ਪਾਸੇ ਜਿਹੜੀ ਉਹਦੀ ਪਤਨੀ ਸੀ, ਜਿਹੜੀ ਜਿਸ ਦੇ ਨਾਲ ਉਹਦੀ ਮੈਰਿਜ ਹੋਈ ਸੀ, ਭਾਵ ਕਿ ਉਹਨਾਂ ਦੀ ਲੜਕੀ ਸੀ, ਉਸ ਨੂੰ ਜ਼ਬਰਦਸਤੀ ਵੀ ਸਕੂਟਰ ਤੇ ਬਿਠਾ ਕੇ ਲੈ ਗਏ ਸੀਗੇ। ਪਰ ਉੱਥੇ ਲੋਕਾਂ ਨੇ ਵਿਰੋਧ ਕੀਤਾ, ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਤਾਂ ਕਰਕੇ ਸਾਰੇ ਦਾ ਸਾਰਾ ਮਾਮਲਾ ਪੁਲਿਸ ਥਾਣੇ ਪਹੁੰਚ ਗਿਆ ਸੀ। ਪਰ ਦੂਸਰੇ ਪਾਸੇ ਜਿਹੜੇ ਲੜਕੇ ਦੇ ਚੋਟ ਲੱਗੀ ਸੀ ਉਸ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਲੜਕਾ ਜਿਸ ਤਰ੍ਹਾਂ ਮੀਡੀਆ ਦੇ ਨਾਲ ਵੀ ਜਾਂਦੇ ਜਾਂਦੇ ਗੱਲਬਾਤ ਕੀਤੀ ਹੈ, ਕਹਿ ਰਿਹਾ ਸੀ ਕਿ ਮੈਰਿਜ ਸੀ ਮੇਰੀ ਰਜਿਸਟਰਡ ਹੋ ਗਈ ਸੀ ਔਰ ਮੈਂ ਕੋਰਟ ਦੇ ਵਿੱਚ ਅਪਲਾਈ ਵੀ ਕੀਤਾ ਸੀ ਕਿ ਮੈਨੂੰ ਸੁਰੱਖਿਆ ਦਿੱਤੀ ਜਾਵੇ, ਪਰ ਇਸ ਤੋਂ ਪਹਿਲਾਂ ਸੁਰੱਖਿਆ ਮਿਲਦੀ ਹੈ ਉਹਨਾਂ ਦੇ ਉੱਪਰ ਹਮਲਾ ਹੋ ਗਿਆ ਹੈਗਾ। ਉਸ ਦੀ ਵਾਈਫ ਨੂੰ ਜ਼ਬਰਦਸਤੀ ਚੱਕ ਕੇ ਲੈ ਗਏ ਸੀਗੇ, ਪਰ ਕਿਤੇ ਨਾ ਕਿਤੇ ਜਾ ਕੇ ਸੂਝ-ਬੂਝ ਕਰਕੇ ਬਠਿੰਡਾ ਪੁਲਿਸ ਨੇ ਵੱਡਾ ਹਾਦਸਾ ਹੋਣੋਂ ਟਲ ਗਿਆ ਹੈਗਾ। ਔਰ ਮੌਕੇ ਤੇ ਪੁਲਿਸ ਦੇ ਜਿਹੜੇ ਏਐਸਆਈ ਸੀਗੇ ਸੰਜੀਵ ਕੁਮਾਰ, ਉਹ ਮੌਕੇ ਤੇ ਪਹੁੰਚ ਗਏ, ਜਿਸ ਕਰਕੇ ਇਹਨਾਂ ਨੂੰ ਮੌਕੇ ਤੇ ਗੱਡੀ ਮੂਹਰੇ ਲਾ ਕੇ ਪੁਲਿਸ ਨੇ ਫੜਿਆ ਹੈਗਾ। ਫਿਲਹਾਲ ਇਸ ਮਾਮਲੇ ਦੇ ਉੱਪਰ ਬਠਿੰਡਾ ਪੁਲਿਸ ਹੈ ਜਿਹੜੀ ਅਗਲੀ ਕਾਰਵਾਈ ਜ਼ਰੂਰ ਕਰ ਰਹੀ ਹੈ ਔਰ ਉਮੀਦ ਇਹੀ ਜਤਾਈ ਜਾ ਰਹੀ ਹੈ ਕਿ ਆਰੋਪੀਆਂ ਦੇ ਖਿਲਾਫ ਐਫ ਆਈ ਆਰ ਹੈ ਜਿਹੜੀ ਉਹ ਜਲਦੀ ਦਰਜ ਹੋ ਸਕਦੀ ਹੈ ਜੀ।
ਠੀਕ ਹੈ, ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ।
ਤਾਂ ਨਾਰਾਜ਼ ਕੁੜੀ ਦੇ ਪਰਿਵਾਰ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਐਲੀਗੇਸ਼ਨਸ ਇਹੀ ਨੇ। ਜਦੋਂ ਅਸੀਂ ਸੁਣ ਰਹੇ ਸੀ ਬਿਆਨ ਤਾਂ ਉਸ ਸਮੇਂ ਵੀ ਕਿਹਾ ਗਿਆ ਕਿ ਪੇਚਕਸ ਮਾਰਿਆ ਗਿਆ ਲੜਕੇ ਦੇ। ਖੈਰ, ਲਵ ਮੈਰਿਜ, ਜੇਕਰ ਉਮਰ ਅਠਾਰਾਂ ਸਾਲ ਕੁੜੀ ਦੀ, ਇੱਕੀ ਸਾਲ ਮੁੰਡੇ ਦੀ ਹੈ, ਤਾਂ ਉਹਨਾਂ ਦਾ ਦੋਵਾਂ ਦਾ ਅਧਿਕਾਰ ਹੈ ਕਿ ਉਹ ਆਪਣਾ ਅਧਿਕਾਰ ਵਰਤਣ ਤੇ ਆਪਣਾ ਮਨਪਸੰਦ ਜੀਵਨ ਸਾਥੀ ਚੁਣਨ। ਤਾਂ ਕੋਰਟ ਮੈਰਿਜ ਦੇ ਵਿੱਚ ਕੋਰਟ ਮੈਰਿਜ ਕਰਵਾਈ ਜਾ ਸਕਦੀ ਹੈ ਔਰ ਜੋ ਜਾਣਕਾਰੀ ਹੈ ਕਿ ਕੋਰਟ ਮੈਰਿਜ ਮੁੰਡਾ ਕੁੜੀ ਨੇ ਕਰਵਾ ਵੀ ਲਈ, ਕੁੜੀ ਦੇ ਪਰਿਵਾਰ ਨੂੰ ਮਨਜ਼ੂਰ ਨਹੀਂ ਸੀ ਤੇ ਉਸ ਤੋਂ ਬਾਅਦ ਇਹ ਹੰਗਾਮਾ ਹੋ ਗਿਆ। ਔਰ ਕਾਬਲੇ ਗੌਰ ਹੈ ਕਿ ਫਿਲਹਾਲ ਜੋ ਜਾਣਕਾਰੀ ਸਾਡੇ ਕੋਲ ਹੈ ਕਿ ਮੁੰਡਾ ਜ਼ਖਮੀ ਹੋਇਆ ਹੈ ਔਰ ਕੁੜੀ ਨੂੰ ਵਾਪਸ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਗਈ।
ਇੱਕ ਬੁੜਾ ਜਿਹੜਾ ਅੰਦਰ ਬੈਠਾ, ਇੱਕ ਇੱਥੇ ਦੁਬਈ ਵਾਲਾ, ਕਿੱਧਰ ਗਿਆ ਉਹ?
ਕੀ ਕਾਰਨ, ਕਿਉਂ ਮਾਰੇ, ਕਿੱਥੇ ਵੱਜੇ ਬਾਈ?
ਮੇਰੀ ਪਰਸਨਲੀ ਬਈ ਕੋਰਟ ਮੈਰਿਜ ਹੋਈ ਵੀ ਆ, ਆਹ ਸਾਰੇ ਸਰਟੀਫਿਕੇਟ ਮੇਰੇ ਕੋਲੇ ਆ। ਧੱਕੇ ਨਾਲ ਮਾਰਨ ਆਏ ਸੀਗੇ ਮੈਨੂੰ ਇਹ।
ਅੱਛਾ, ਮਾਰ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਭ੍ਰਿਸ਼ਟਾਚਾਰ ਦੀ ਸ਼ਿਕਾਇਤ ਦੇ ਉੱਤੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਐਕਸ਼ਨ ਵੇਖਣ ਨੂੰ ਮਿਲਿਆ। ਮੰਤਰੀ ਨੇ ਲਾਲਜੀਤ ਸਿੰਘ ਭੁੱਲਰ ਨੇ ਵਿਭਾਗ ਦੇ ਦੋ ਕਲਰਕ ਸਸਪੈਂਡ ਕਰ ਦਿੱਤੇ ਨੇ, ਨੌ ਆਊਟਸੋਰਸਿੰਗ ਮੁਲਾਜ਼ਮ ਬਰਖਾਸਤ ਕਰ ਦਿੱਤੇ ਨੇ। ਡਿਪਟੀ ਸਟੇਟ ਟਰਾਂਸਪੋਰਟ ਕਮਿਸ਼ਨਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਹੈ। ਜੋ ਜਾਣਕਾਰੀ ਹੈ ਕਿ ਮੰਤਰੀ ਨੂੰ ਭ੍ਰਿਸ਼ਟਾਚਾਰ ਤੇ ਲਾਪਰਵਾਹੀ ਦੀ ਸ਼ਿਕਾਇਤ ਮਿਲੀ ਸੀ, ਇਸ ਤੋਂ ਬਾਅਦ ਇਹ ਐਕਸ਼ਨ ਲਿਆ ਗਿਆ ਹੈ। ਔਰ ਐਕਸ਼ਨ ਲੈਂਦੇ ਹੋਏ ਕੁਝ ਜਿਹੜੇ ਮੁਲਾਜ਼ਮ ਨੇ, ਇੱਕ ਤਾਂ ਸਿੱਧਾ ਜਿਹੜੇ ਵਿਭਾਗ ਦੇ ਦੋ ਕਲਰਕ ਉੱਥੇ ਸੀਗੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਨੌ ਆਊਟਸੋਰਸਿੰਗ ਮੁਲਾਜ਼ਮ ਸੀ, ਆਊਟਸੋਰਸ ਕੀਤਾ ਜਾਂਦਾ, ਥਰਡ ਪਾਰਟੀ ਹੁੰਦੇ ਨੇ ਉਹ, ਤਾਂ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ। ਔਰ ਡਿਪਟੀ ਸਟੇਟ ਟਰਾਂਸਪੋਰਟ ਕਮਿਸ਼ਨਰ ਜਿਹੜੇ ਹੈਗੇ ਨੇ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਇਲਜ਼ਾਮ ਹੈ ਕਿ ਉੱਥੇ ਭ੍ਰਿਸ਼ਟਾਚਾਰ ਹੋ ਰਿਹਾ ਸੀ, ਲਾਪਰਵਾਹੀ ਦਾ ਮਾਮਲਾ ਸੀ ਤੇ ਇਸ ਦੀ ਵਜ੍ਹਾ ਨਾਲ ਇਹ ਐਕਸ਼ਨ ਲਿਆ ਗਿਆ। ਉਧਰ ਰਾਮਪੁਰਾ ਫੁੱਲ ਦੇ ਵਿੱਚ ਬੱਸ ਸਟੈਂਡ ਤੋਂ ਪੀਆਰਟੀਸੀ ਦੀ ਬੱਸ ਚੋਰੀ ਹੋ ਗਈ। ਇਹ ਹੈਰਾਨ ਕਰਨ ਵਾਲੀ ਗੱਲ ਹੈ, ਬੱਸ ਚੋਰੀ ਹੋ ਗਈ ਪਰ ਚੋਰੀ ਚੰਗੀ ਤਰ੍ਹਾਂ ਚੋਰ ਬੱਸ ਨੂੰ ਨਹੀਂ ਕਰ ਪਾਏ। ਸੁਣਨ ਦੇ ਵਿੱਚ ਅਜੀਬ ਲੱਗੇ ਪਰ ਇਹ ਸੱਚ ਹੈ, ਚੋਰ ਬੱਸ ਤਾਂ ਚੋਰੀ ਕਰਕੇ ਲੈ ਗਏ ਪਰ ਬਦਕਿਸਮਤੀ ਅਜਿਹੀ ਕਿ ਬੱਸ ਚਿੱਕੜ ਦੇ ਵਿੱਚ ਫਸ ਗਈ ਅਤੇ ਚੋਰ ਬੱਸ ਉੱਥੇ ਹੀ ਛੱਡ ਕੇ ਭੱਜ ਗਏ।
ਇਹ ਸਰ ਮੈਨੂੰ ਸਵੇਰੇ ਤਕਰੀਬਨ ਸਾਢੇ ਕੁ ਛੇ ਵਜੇ ਕਾਲ ਆਈ ਸੀਗੀ ਵੀ ਆਪਣੀ ਬੱਸ ਬੱਸ ਸਟੈਂਡ ਵਿੱਚੋਂ ਚੋਰੀ ਹੋ ਗਈ ਹੈ। ਤੇ ਪਰ ਮੈਂ ਪੁੱਛਿਆ ਵੀ ਕੋਈ ਕੋਈ ਪੱਕਾ ਪਤਾ ਲੱਗਿਆ? ਉਹ ਕਹਿੰਦੇ ਬੱਸ ਆਪਣੀ ਜਦੋਂ ਟਰੱਕ ਯੂਨੀਅਨ ਤੋਂ ਮਾਨਸਾ ਕੈਂਚੀ ਰੋਡ ਜਾਂਦੀ ਹੈ, ਉਸ ਦੇ ਵਿੱਚ ਜਿਹੜੇ ਖੱਡੇ ਚੀਲੇ ਬਣੇ ਹੋਏ ਆ, ਉੱਥੇ ਖੜੀ ਹੈ।
ਚੋਰੀ ਹੋਈ ਬੱਸ ਦਾ ਮੌੜ ਮੰਡੀ ਬੱਸ ਸਟੈਂਡ ਤੋਂ ਸਵੇਰੇ ਸੱਤ ਵੱਜ ਕੇ ਪੰਜਾਹ ਮਿੰਟ ਦੇ ਉੱਤੇ ਰੂਟ ਸ਼ੁਰੂ ਹੋਣਾ ਸੀ, ਪਰ ਬੱਸ ਇਸ ਤੋਂ ਪਹਿਲਾਂ ਹੀ ਚੋਰੀ ਕਰ ਲਈ ਗਈ।
ਇਹ ਸਵੇਰੇ ਸੱਤ ਵੱਜ ਕੇ ਪੰਜਾਹ ਮਿੰਟ ਤੇ ਮੌੜ ਮੰਡੀ ਤੋਂ ਮਾਨਸਾ ਜਾਂਦੀ ਹੈ ਜੀ।
ਡਰਾਈਵਰ ਦਾ ਨਾਮ ਕੀ ਹੈ?
ਡਰਾਈਵਰ ਦਾ ਨਾਮ ਕੁਲਦੀਪ ਸਿੰਘ ਹੈ ਜੀ।
ਕੰਡਕਟਰ ਦਾ?
ਕੰਡਕਟਰ ਦਾ ਗੁਰਪ੍ਰੀਤ ਸਿੰਘ ਹੈ ਜੀ।
ਹੁਣ ਪੁਲਿਸ ਸੀਸੀਟੀਵੀ ਖੰਗਾਲ ਰਹੀ ਹੈ, ਪਰ ਸਵਾਲ ਇਹ ਵੀ ਹੈ ਕਿ ਬੱਸ ਸਟੈਂਡ ਤੋਂ ਪੂਰੀ ਬੱਸ ਕਿਵੇਂ ਚੋਰੀ ਹੋ ਗਈ।
ਅੱਛਾ, ਜਿਹੜੇ ਖੱਡੇ ਹੁੰਦੇ ਨੇ ਜਾਂ ਸੜਕ ਖਰਾਬ ਹੁੰਦੀ ਹੈ, ਹਰ ਵਾਰੀ ਨੁਕਸਾਨ ਵਾਲੀ ਨਹੀਂ ਹੁੰਦੀ, ਕਦੇ ਕਦੇ ਇਸ ਤਰੀਕੇ ਨਾਲ ਫਾਇਦਾ ਵੀ ਹੋ ਜਾਂਦਾ ਹੈ। ਖੈਰ, ਜੇ ਸੜਕ ਵਧੀਆ ਹੁੰਦੀ ਤਾਂ ਬੱਸ ਚੋਰੀ ਕਰਕੇ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ, ਕਿਵੇਂ ਸੰਭਾਲਦੇ, ਕਿਵੇਂ ਲੁਕਾਉਂਦੇ, ਪਰ ਉੱਥੇ ਪਾਣੀ ਸੀ ਜਾਂ ਫਿਰ ਮਿੱਟੀ ਸੀ, ਚਿੱਕੜ ਸੀ, ਉੱਥੇ ਬੱਸ ਫਸ ਗਈ ਤੇ ਚੋਰੀ ਹੋਣ ਤੋਂ ਮਾਮਲਾ ਰੁਕ ਗਿਆ। ਪਰ ਜਦੋਂ ਪੂਰੀ ਬੱਸ ਹੀ ਚੋਰੀ ਕਰ ਲਈ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਉਧਰ ਲੁਧਿਆਣਾ ਦੇ ਵਿੱਚ ਇੱਕ ਵਾਰ ਫਿਰ ਤੋਂ ਸ਼ਰੇਆਮ ਲਾਸ਼ ਸੜਕ ਦੇ ਉੱਤੇ ਸੁੱਟਣ ਦੀ ਵਾਰਦਾਤ ਸਾਹਮਣੇ ਆਈ। ਸੀਸੀਟੀਵੀ ਦੇ ਵਿੱਚ ਦੋ ਸ਼ੱਕੀ ਬਾਈਕ ਸਵਾਰ ਨਜ਼ਰ ਆ ਰਹੇ ਨੇ ਜੋ ਲਾਸ਼ ਨੂੰ ਸੜਕ ਦੇ ਉੱਤੇ ਸੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਮ੍ਰਿਤਕ ਦੀ ਪਛਾਣ ਪ੍ਰਦੀਪ ਤਿਵਾਰੀ ਦੇ ਤੌਰ ਦੇ ਉੱਤੇ ਹੋਈ ਹੈ। ਜਾਣਕਾਰੀ ਦੇ ਮੁਤਾਬਿਕ ਬੀਤੀ ਸ਼ਾਮ ਉਹ ਗੋਲਗੱਪੇ ਖਾਣ ਦੇ ਲਈ ਘਰ ਤੋਂ ਨਿਕਲਿਆ ਸੀ ਪਰ ਪਰਤਿਆ ਨਹੀਂ। ਜਦੋਂ ਰਾਤ ਤੱਕ ਘਰ ਨਹੀਂ ਆਇਆ ਤਾਂ ਪਰਿਵਾਰ ਨੇ ਭਾਲ ਸ਼ੁਰੂ ਕੀਤੀ ਅਤੇ ਪੁਲਿਸ ਨੂੰ ਵੀ ਇਤਲਾਹ ਦਿੱਤੀ ਗਈ। ਇਸ ਵਿਚਾਲੇ ਪੁਲਿਸ ਦੇ ਹੱਥ ਸੀਸੀਟੀਵੀ ਲੱਗੀ, ਜਿਸ ਦੇ ਵਿੱਚ ਦੋ ਨੌਜਵਾਨ ਪ੍ਰਦੀਪ ਨੂੰ ਬਾਈਕ ਦੇ ਉੱਤੇ ਲੱਦ ਕੇ ਲੈ ਜਾਂਦੇ ਦਿਖ ਰਹੇ ਨੇ। ਪ੍ਰਦੀਪ ਦੀ ਬਾਪੂ ਮਾਰਕੀਟ ਦੇ ਕੋਲੋਂ ਲਾਸ਼ ਬਰਾਮਦ ਕੀਤੀ ਗਈ। ਹਾਲਾਂਕਿ ਇਹ ਸਾਫ਼ ਨਹੀਂ ਹੋ ਸਕਿਆ ਕਿ ਬਾਈਕ ਦੇ ਉੱਤੇ ਦਿਖ ਰਹੇ ਨੌਜਵਾਨ ਪ੍ਰਦੀਪ ਨੂੰ ਜਾਣਦੇ ਸਨ ਜਾਂ ਨਹੀਂ। ਫਿਲਹਾਲ ਪੁਲਿਸ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਮੁਲਜ਼ਮਾਂ ਦੀ ਪਛਾਣ ਦੇ ਵਿੱਚ ਲੱਗੀ ਹੋਈ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਮੁਲਜ਼ਮ ਛੇਤੀ ਹੀ ਸਲਾਖਾਂ ਦੇ ਪਿੱਛੇ ਹੋਣਗੇ। ਹੁਣ ਅਗਲੀ ਖਬਰ ਹੈ ਫਰੀਦਾਬਾਦ ਤੋਂ। ਫਰੀਦਾਬਾਦ ਦੇ ਰੋਸ਼ਨ ਨਗਰ ਦੇ ਵਿੱਚ ਇੱਕ ਪਿਤਾ ਦੋ ਬੱਚਿਆਂ ਨੂੰ ਜ਼ਹਿਰ ਦੇ ਕੇ ਉਸਨੇ ਖੁਦਕੁਸ਼ੀ ਕਰ ਲਈ। ਮੁਹੰਮਦ ਨਿਜ਼ਾਮ ਨੇ ਪਹਿਲਾਂ ਆਪਣੇ ਹੀ ਦੋ ਮਾਸੂਮ ਬੱਚਿਆਂ ਨੂੰ ਕੋਲਡ ਡਰਿੰਕ ਦੇ ਵਿੱਚ ਜ਼ਹਿਰ ਦੇ ਦਿੱਤਾ ਅਤੇ ਫਿਰ ਖੁਦ ਵੀ ਉਸੇ ਜ਼ਹਿਰੀਲੀ ਕੋਲਡ ਡਰਿੰਕ ਨੂੰ ਪੀ ਕੇ ਜਾਨ ਦੇ ਦਿੱਤੀ ਅਤੇ ਜਦੋਂ ਘਰ ਦਾ ਦਰਵਾਜ਼ਾ ਦੇਰ ਤੱਕ ਨਹੀਂ ਖੁੱਲਿਆ ਤਾਂ ਗੁਆਂਢੀਆਂ ਨੇ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਇਸ ਦੀ ਇਤਲਾਹ ਦਿੱਤੀ।
आठ बजे मेरी छुट्टी हुई थी, मैं घर को आ रही थी, रास्ते में पता चला मुझे तो मैं हॉस्पिटल पहुंची।
कितने बड़े बड़े बच्चे हैं आपके?
बारह साल का लड़का है, ग्यारह साल की लड़की।
ਰਿਸ਼ਤੇਦਾਰਾਂ ਦੇ ਮੁਤਾਬਿਕ ਨਿਜ਼ਾਮ ਪਤਨੀ ਤੋਂ ਵੱਖ ਹੋਣ ਤੋਂ ਬਾਅਦ ਤਣਾਅ ਦੇ ਵਿੱਚ ਸੀ ਅਤੇ ਕਈ ਦਿਨਾਂ ਤੋਂ ਡਿਪਰੈਸ਼ਨ ਦੇ ਵਿੱਚ ਵੀ ਦਿਖ ਰਿਹਾ ਸੀ।
हमें जानकारी तो गांव से मिली है कि ऐसे ऐसे जाके देखो वहाँ सही बात है या गलत है।
हम्म तो आप अस्पताल पहुंचे?
अस्पताल पहुँचे।
ਉੱਥੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
नहीं, अभी इन्वेस्टिगेशन में पार्ट ऑफ इन्वेस्टिगेशन है, ये पता लगेगा अभी इन्वेस्टिगेशन पोस्टमार्टम के उपरांत आगे की कार्रवाई करेंगे।
ਜਦੋਂ ਪਤਨੀ ਤੋਂ ਵੱਖ ਹੋ ਕੇ ਘਰੇਲੂ ਕਲੇਸ਼ ਇੱਕ ਪਿਤਾ ਨੂੰ ਆਪਣੇ ਬੱਚਿਆਂ ਦੇ ਨਾਲ ਸੁਸਾਈਡ ਕਰਨ ਦੇ ਲਈ ਮਜਬੂਰ ਕਰ ਦੇਵੇ, ਫਿਰ ਫਰਕ ਤਾਂ ਪੈਂਦਾ ਹੈ। ਪਰ ਘਰੇਲੂ ਕਲੇਸ਼ ਕਈ ਵਾਰ ਕਿੰਨਾ ਤਬਾਹੀ ਲੈ ਕੇ ਆਉਂਦਾ ਹੈ, ਉਸ ਨੂੰ ਵੀ ਇਹ ਪੂਰੀ ਖਬਰ ਦਿਖਾ ਰਹੀ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਹੈ ਅੱਜ ਮੁਹਿੰਮ ਦੀ ਜਿਹੜੀ ਵੀਡੀਓ ਸਾਡੇ ਕੋਲ ਪਹੁੰਚੀਆਂ ਨੇ ਉਹਨਾਂ ਨੂੰ ਤੁਹਾਡੇ ਨਾਲ ਸਾਂਝੀ ਕਰਨ ਦੀ। ਮੌਨਸੂਨ ਦਾ ਮੌਸਮ ਹੈ, ਬਰਸਾਤ ਹੋ ਰਹੀ ਹੈ, ਥੋੜੀ ਰੁੱਕ ਕੇ ਹੋ ਰਹੀ ਹੈ, ਲਗਾਤਾਰ ਵੀ ਹੋ ਰਹੀ ਹੈ, ਗਰਮੀ ਬਹੁਤ ਹੈ, ਪਰ ਇਸ ਸਭ ਦੇ ਵਿਚਾਲੇ ਮੌਸਮ ਪੇੜਾਂ ਦੇ ਲਈ ਬੂਟੇ ਲਗਾਉਣ ਦਾ ਬਹੁਤ ਵਧੀਆ ਹੈ। ਕੁਝ ਵੀਡੀਓ ਸਾਡੇ ਕੋਲ ਪਹੁੰਚੀਆਂ ਨੇ, ਉਹ ਤੁਹਾਨੂੰ ਦਿਖਾਉਂਦੇ।
ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਸੌ ਸੁੱਖ, ਦਰਖਤ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਸੌ ਸੁੱਖ,
ਇੱਕ ਰੁੱਖ ਲਾਉਣ ਨਾਲ ਫਰਕ
ਤਾਂ ਪੈਂਦਾ ਹੀ ਹੈ।
ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਸੌ ਸੁੱਖ।
ਤਾਂ ਤੁਸੀਂ ਵੀ ਸਾਡੇ ਨਾਲ ਇਸ ਮੁਹਿੰਮ ਦੇ ਜ਼ਰੀਏ ਜੁੜ ਸਕਦੇ ਹੋ। ਵੀਡੀਓ ਬਣਾਓ, ਵੀਡੀਓ ਬਣਾ ਕੇ ਸਾਨੂੰ ਭੇਜ ਦਿਓ। ਨੰਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਫਲੈਸ਼ ਹੋ ਰਿਹਾ ਹੈ। ਨਾਲ ਜ਼ਰੂਰ ਤੁਸੀਂ ਕਹਿਣਾ ਹੈ ਹਰ ਇੱਕ ਰੁੱਖ ਦੇ ਨਾਲ ਫਰਕ ਤਾਂ ਪੈਂਦਾ ਹੈ। ਫਿਲਹਾਲ ਇਜਾਜ਼ਤ ਦਿਓ, ਮੁਲਾਕਾਤ ਰਾਤ ਨੌਂ ਵਜੇ ਮੁੜ ਤੋਂ ਹੋਵੇਗੀ। ਧੰਨਵਾਦ।